ਸਤਿ ਸ਼੍ਰੀ ਅਕਾਲ ਦੋਸਤੋ, ਮੈਂ Nirbhai Singh brar. ਅੱਜ ਦੀ ਵੀਡੀਓ ਵਿੱਚ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਾਫੀ ਜ਼ਿਆਦਾ ਇਹਨੂੰ ਆਪਾਂ ਅਹਿਮ ਮੁੱਦਾ ਕਹਿ ਸਕਦੇ ਹਾਂ। ਜਿੰਨੇ ਵੀ ਜ਼ਿਮੀਂਦਾਰ ਪਸ਼ੂ ਪਾਲਣ ਦਾ ਕੰਮ ਕਰਦੇ ਆ, ਉਹਨਾਂ ਨੂੰ ਇਸ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਉਹ ਜਿਹੜੀ ਦਿੱਕਤ ਹੈ ਚਿੱਚੜਾਂ ਦੀ ਦਿੱਕਤ। ਸੋ ਆਪਾਂ ਇਹਦੇ ਬਾਰੇ ਪੂਰੀ ਡਿਟੇਲ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਚਾਹੇ ਥੋੜ੍ਹੇ ਪਸ਼ੂ ਰੱਖੇ ਆ, ਚਾਹੇ ਜ਼ਿਆਦਾ ਰੱਖੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਵੀਡੀਓ ਇਹ ਤੁਹਾਡੇ ਕੰਮ ਦੀ ਵੀ ਹੋ ਸਕਦੀ ਹੈ, ਇਹਦੇ ਚੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਸਭ ਤੋਂ ਪਹਿਲਾਂ ਜਿਹੜੇ ਜ਼ਿਮੀਂਦਾਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਵੀ ਦੱਬ ਲਓ, ਤਾਂ ਜੋ ਇੱਦਾਂ ਦੀਆਂ ਜਾਣਕਾਰੀ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਜਦੋਂ ਗਰਮੀ ਸਟਾਰਟ ਹੁੰਦੀ ਆ ਤਾਂ ਜਿਹੜੇ ਚਿੱਚੜ ਨੇ ਉਹ ਵੀ ਨਾਲ ਹੀ ਆਉਣੇ ਸ਼ੁਰੂ ਹੋ ਜਾਂਦੇ ਆ, ਜੋ ਕਿ ਪਸ਼ੂ ਦਾ ਬਹੁਤ ਖੂਨ ਚੂਸਦੇ ਆ। ਉਹਦੇ ਤੋਂ ਬਾਅਦ ਦੁੱਧ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ, ਜੋ ਕਿ ਇੱਕ ਜਮਾਂ ਆਮ ਜਿਹੀ ਗੱਲ ਆ। ਕਈ ਪਸ਼ੂ ਦੋਸਤੋ ਇਹਦੇ ਨਾਲ ਕਮਜ਼ੋਰੀ ਆਉਣ ਨਾਲ ਬਿਮਾਰ ਵੀ ਹੋ ਜਾਂਦੇ ਆ, ਪਰ ਇਹਨਾਂ ਚਿੱਚੜਾਂ ਨੂੰ ਤੁਸੀਂ ਆਪਣੇ ਪਸ਼ੂਆਂ ਦੇ ਉੱਪਰੋਂ ਹਟਾ ਸਕਦੇ ਹੋ, ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਬਸ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਤਿੰਨ ਚਾਰ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਦਊਂਗਾ, ਉਹ ਤੁਸੀਂ ਜ਼ਰੂਰ ਅਜਮਾ ਕੇ ਦੇਖਣੀਆਂ ਨੇ। ਇਹਨਾਂ ਚੀਜ਼ਾਂ ਦੇ ਰਿਜ਼ਲਟ ਦੋਸਤੋ ਤੁਹਾਨੂੰ ਚੰਗੇ ਹੀ ਦੇਖਣ ਨੂੰ ਮਿਲਣਗੇ ਤੇ ਕਿਤੇ ਨਾ ਕਿਤੇ ਤੁਹਾਡੇ ਪਸ਼ੂ ਆ ਜਿਹੜੇ ਉਹ ਆਪਾਂ ਨੂੰ ਅਸੀਸਾਂ ਜ਼ਰੂਰ ਦੇਣਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤਰੀਕੇ ਦੱਸਣ ਲਈ ਉਹ ਛੋਟੀ ਜਿਹੀ ਚੀਜ਼ ਵੱਲ ਧਿਆਨ ਜ਼ਰੂਰ ਦੇਣ ਨੂੰ ਕਹੂੰਗਾ। ਜੇ ਗਰਮੀ ਦਾ ਸਮਾਂ ਹੈ ਤਾਂ ਤੁਹਾਨੂੰ ਨਿੰਮ ਦੇ ਪੱਤੇ ਤੇ ਜੇ ਸਿਆਲ ਦਾ ਸੀਜ਼ਨ ਹੈ ਤਾਂ ਤੁਹਾਨੂੰ ਤਾਰਾ ਮੀਰਾ ਆਪਣੇ ਪਸ਼ੂਆਂ ਨੂੰ ਜ਼ਰੂਰ ਦੇਣਾ ਹੈ। ਜੇ ਦੋਵੇਂ ਚੀਜ਼ਾਂ ਦੋਵੇਂ ਹੀ ਸੀਜ਼ਨ ਆਪਾਂ ਆਪਣੇ ਪਸ਼ੂਆਂ ਨੂੰ ਖਵਾਉਂਦੇ ਹਾਂ ਤਾਂ ਜੂੰ, ਚਿੱਚੜ, ਮੱਖੀਆਂ ਅਤੇ ਮੱਛਰ ਆਪਣੇ ਪਸ਼ੂਆਂ ਨੂੰ ਤੰਗ ਨਹੀਂ ਕਰਨਗੇ। ਚਿੱਚੜ ਇਹੋ ਜਿਹੀ ਪ੍ਰਜਾਤੀ ਹੈ ਜਿਹੜੇ ਕਿ ਕੰਧਾਂ ਦੀਆਂ ਤਰੇੜਾਂ, ਫਰਸ਼ ਜਾਂ ਨੇੜੇ ਤੇੜੇ ਕੋਈ ਦਰੱਖਤ ਹੋਵੇ ਜਾਂ ਕੋਈ ਹੋਰ ਵਸਤੂ ਪਈ ਹੋਵੇ ਤਾਂ ਉਹਦੇ ਵਿੱਚ ਲੁੱਕ ਕੇ ਬਹਿ ਜਾਂਦੇ ਨੇ। ਇਸੇ ਕਰਕੇ ਹੀ ਦੋਸਤੋ ਜਦੋਂ ਆਪਾਂ ਕੋਈ ਪਸ਼ੂਆਂ ਦੇ ਦਵਾਈ ਮਾਰਦੇ ਹਾਂ ਤਾਂ ਦੋ ਕੁ ਦਿਨਾਂ ਬਾਅਦ ਦੇਖਦੇ ਹਾਂ ਤਾਂ ਪਸ਼ੂਆਂ ਦਾ ਉਹੀ ਹਾਲ ਹੁੰਦਾ ਚਿੱਚੜਾਂ ਨਾਲ। ਸਭ ਤੋਂ ਪਹਿਲਾਂ ਆਪਾਂ ਦੋਸਤੋ ਇਹਨਾਂ ਨੂੰ ਕੰਧਾਂ ਦੀਆਂ ਤਰੇੜਾਂ ਵਿੱਚੋਂ, ਫਰਸ਼ ਦੇ ਉੱਪਰੋਂ ਖਤਮ ਕਰਨਾ ਹੈ। ਜੇ ਇੱਥੋਂ ਇਹਨਾਂ ਥਾਵਾਂ ਤੋਂ ਚਿੱਚੜ ਖਤਮ ਹੋ ਗਏ ਤਾਂ ਤੁਸੀਂ ਸਮਝ ਸਕਦੇ ਹੋ ਕਿ ਅੱਸੀ ਪਰਸੈਂਟ ਚਿੱਚੜ ਆ ਜਿਹੜੇ ਤੁਹਾਡੇ ਪਸ਼ੂਆਂ ਦੇ ਫਾਰਮ ਵਿੱਚੋਂ ਖਤਮ ਹੋ ਜਾਣਗੇ। ਉਹਦੇ ਲਈ ਬਸ ਤੁਸੀਂ ਦੋਸਤੋ ਥੋੜ੍ਹਾ ਜਿਹਾ ਕੰਮ ਕਰਨਾ ਹੈ। ਆਪਾਂ ਕਲੀ ਚੂਨਾ ਲੈਣਾ ਹੈ, ਜਿਹਨੂੰ ਆਪਾਂ ਪੰਜਾਬੀ ਵਿੱਚ ਕਲੀ ਵੀ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਕੰਧਾਂ 'ਤੇ ਫੇਰਨ ਲਈ ਵਰਤਦੇ ਹਾਂ। ਬਸ ਆਪਾਂ ਸੁੱਕੀ ਕਲੀ ਖਿਲਾਰਨੀ ਹੈ ਦੋਸਤੋ ਪਸ਼ੂਆਂ ਦੇ ਹੇਠੋਂ ਥਾਂ ਸੁੱਕਾ ਅਤੇ ਸਾਫ਼ ਕਰਕੇ। ਇਹਦੇ ਵਿੱਚ ਬਸ ਇੱਕ ਹੀ ਗੱਲ ਧਿਆਨ ਦੇਣ ਵਾਲੀ ਆ ਜਿਹੜੀ ਕਿ ਬਹੁਤ ਜ਼ਰੂਰੀ ਆ। ਉਸ ਟਾਈਮ 'ਤੇ ਆਪਾਂ ਜਦੋਂ ਆਪਾਂ ਕਲੀ ਖਿਲਾਰਨੀ ਆ, ਉਦੋਂ ਪਸ਼ੂ ਆਪਣੇ ਫਰਸ਼ ਤੋਂ ਪਾਸੇ ਹੋਣ। ਉਸ ਫਰਸ਼ ਤੋਂ ਦੋ ਘੰਟੇ ਘੱਟੋ ਘੱਟ ਆਪਾਂ ਕਲੀ ਖਿਲਾਰ ਕੇ ਰੱਖਣੀ ਹੈ। ਉਸ ਤੋਂ ਮਗਰੋਂ ਆਪਾਂ ਜਿਹੜੇ ਪਸ਼ੂ ਉੱਥੇ ਬੰਨ੍ਹਣੇ ਆ ਦੋਸਤੋ, ਪਸ਼ੂ ਬੰਨ੍ਹਣ ਲੱਗਿਆਂ ਫਰਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਅਤੇ ਸਾਫ਼ ਕਰਨ ਤੋਂ ਬਾਅਦ ਹੀ ਪਸ਼ੂ ਉੱਥੇ ਬੰਨ੍ਹਣੇ ਆ। ਉਹ ਜਿਹੜੀ ਸੁੱਕੀ ਕਲੀ ਆਪਾਂ ਖਿਲਾਰੀ ਹੋਊਗੀ, ਉਹ ਆਪਣੀ ਫਰਸ਼ ਦੀਆਂ ਤਰੇੜਾਂ ਦੇ ਵਿੱਚ ਵੜ ਜੂਗੀ ਤੇ ਜਿਹੜੇ ਆਂਡੇ ਹੋਣਗੇ ਵਿੱਚ ਉਹ ਮਰ ਜਾਣਗੇ ਉਹਦੇ ਨਾਲ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਮਿੱਤਰੋ, ਤਰੇੜਾਂ ਦੇ ਵਿੱਚੋਂ ਕਿਵੇਂ ਖਤਮ ਕਰਨੇ ਆ? ਦੋ ਸੌ ਐਮ ਐਲ ਡੀਜ਼ਲ, ਸੌ ਐਮ ਐਲ ਸਰ੍ਹੋਂ ਦਾ ਤੇਲ ਤੇ ਕਾਲਾ ਲੂਣ, ਇਹਨਾਂ ਤਿੰਨਾਂ ਚੀਜ਼ਾਂ ਨੂੰ ਰਲਾ ਕੇ, ਕਾਲੇ ਲੂ ਕਾਲੇ ਲੂਣ ਨੂੰ ਤੁਸੀਂ ਕੁੱਟ ਕੇ ਬਰੀਕ ਵੀ ਕਰ ਸਕਦੇ ਹੋ। ਇਹਨਾਂ ਤਿੰਨਾਂ ਚੀਜ਼ਾਂ ਨੂੰ ਘੋਲਣਾ ਹੈ ਚੰਗੀ ਤਰ੍ਹਾਂ ਤੇ ਜਿੱਥੇ ਜਿੱਥੇ ਆਪਾਂ ਨੂੰ ਪਸ਼ੂ ਦੇ ਚਿੱਚੜ ਦਿਸਦੇ ਆ, ਉੱਥੇ ਆਪਾਂ ਪਸ਼ੂ ਦੇ ਮਲ ਦੇਣਾ ਹੈ। ਇਹਦੇ ਨਾਲ ਪਸ਼ੂ ਨੂੰ ਬਹੁਤ ਆਰਾਮ ਮਿਲੇਗਾ ਤੇ ਚਿੱਚੜ ਜਿਹੜੇ ਸਾਰੇ ਝੜ ਜਾਣਗੇ। ਇਸ ਤੋਂ ਬਾਅਦ ਆਪਾਂ ਹੋਰ ਤਰੀਕਾ ਵੀ ਵਰਤ ਸਕਦੇ ਹਾਂ। ਪੰਜ ਸੌ ਐਮ ਐਲ ਆਪਾਂ ਸਰ੍ਹੋਂ ਦਾ ਤੇਲ ਲੈਣਾ ਹੈ ਤੇ ਪੰਜਾਹ ਗ੍ਰਾਮ ਕਪੂਰ। ਕਪੂਰ ਆਪਾਂ ਨੂੰ ਪੰਸਾਰੀ ਤੋਂ ਮਿਲ ਜੂਗਾ। ਇਹਦੇ ਤੋਂ ਬਾਅਦ ਆਪਾਂ ਇਸ ਵਿੱਚ ਹਲਦੀ ਪਾਉਣੀ ਹੈ। ਹਲਦੀ ਆਪਾਂ ਤੀਹ ਤੋਂ ਪੈਂਤੀ ਗ੍ਰਾਮ ਲੈਣੀ ਹੈ ਤੇ ਇੱਕ ਹੋਰ ਆਪਾਂ ਚੀਜ਼ ਜਿਹੜੀ ਪਾਉਣੀ ਹੈ, ਆਪਾਂ ਕਾਲਾ ਲੂਣ ਪਾਉਣਾ ਹੈ, ਜਿਹਨੂੰ ਆਪਾਂ ਸੇਂਧਾ ਨਮਕ ਵੀ ਕਹਿ ਦਿੰਦੇ ਹਾਂ। ਇਹ ਚਾਰੇ ਚੀਜ਼ਾਂ ਆਪਾਂ ਰਲਾ ਕੇ ਪਸ਼ੂ ਦੇ ਲਾਉਣੀਆਂ, ਇਹਦੇ ਨਾਲ ਆਪਣੇ ਪਸ਼ੂ ਦੇ ਚਿੱਚੜ ਝੜ ਜਾਣਗੇ। ਸਭ ਤੋਂ ਵੱਡੀ ਗੱਲ ਦੋਸਤੋ, ਇਹਨਾਂ ਚੀਜ਼ਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ।